ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 9ਵਾਂ ਚੱਕਰ, ਅਭਿਆਸ ਨੰਬਰ 9.3 ਤੇ ਇਸ ਅਭਿਆਸ ਦੇ ਅਖੀਰਲੇ ਤਿੰਨ ਸਵਾਲ 10ਵਾਂ, 11ਵਾਂ ਅਤੇ 12ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ ਤੇ ਉੱਥੇ ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ 9th English MCB, 9th English literature, 9th grammar, ਫਿਰ ਇੱਕ ਹੈਗੀ ਹੈ 9th science, ਇੱਕ ਹੈਗੀ 9th math notes, ਇੱਕ ਹੈਗੀ ਹੈ ਬੱਚਿਓ 9th math English medium ਦੇ ਵਿੱਚ ਵੀ ਹੈਗੀ ਹੈ, ਜਿਵੇਂ ਤੁਹਾਡੀ ਹੈ ਪੰਜਾਬੀ ਮੀਡੀਅਮ 'ਚ ਹੈ। ਤੇ ਇਸੇ ਤਰ੍ਹਾਂ ਇੱਕ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ, ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ, ਇੱਕ ਹੈਗੀ math shortcuts and tricks Punjabi English medium ਰਲਵਾਂ ਹੈਗਾ, ਤੇ ਇੱਕ ਹੈਗੀ ਬੱਚਿਓ ਐਬਰੀਵੀਏਸ਼ਨਸ, ਜੋ ਕਿ ਜਨਰਲ ਨੌਲੇਜ ਦਾ ਖਜ਼ਾਨਾ ਹੈ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲਾ ਸਵਾਲ। ਕਹਿੰਦੇ ਜੇਕਰ ਕਿਸੇ ਤ੍ਰਿਭੁਜ ਦੀਆਂ ਦੋ ਭੁਜਾਵਾਂ ਨੂੰ ਵਿਆਸ ਮੰਨ ਕੇ ਚੱਕਰ ਖਿੱਚੇ ਜਾਣ ਤਾਂ ਸਿੱਧ ਕਰੋ ਕਿ ਇਹਨਾਂ ਚੱਕਰਾਂ ਦਾ ਕਾਟ ਬਿੰਦੂ ਤੀਜੀ ਭੁਜਾ ਉੱਤੇ ਸਥਿਤ ਹੈ। ਹੁਣ ਬੱਚਿਓ ਇਸ ਸਵਾਲ ਦੇ ਵਿੱਚ ਚਿੱਤਰ ਕੋਈ ਨਹੀਂ ਦਿੱਤਾ, ਸੋ ਸਵਾਲ ਨੂੰ ਬੜੇ ਧਿਆਨ ਦੇ ਨਾਲ ਪੜ੍ਹਨਾ ਹੈ, ਸਮਝਣਾ ਹੈ ਤੇ ਫਿਰ ਚਿੱਤਰ ਵੀ ਅਸੀਂ ਆਪ ਬਣਾਉਣਾ ਹੈ। ਸੋ ਇਹਨਾਂ ਨੇ ਕਿਹਾ ਕਿ ਅਸੀਂ ਤ੍ਰਿਭੁਜ ਦੀਆਂ ਦੋ ਭੁਜਾਵਾਂ ਨੂੰ ਵਿਆਸ ਮੰਨ ਕੇ ਅਸੀਂ ਚੱਕਰ ਖਿੱਚਣੇ ਨੇ ਤੇ ਸਿੱਧਾ ਕਰਨਾ ਹੈ ਕਿ ਜਿਹੜੀ ਕਾਟ ਬਿੰਦੂ ਹੋਏਗੀ ਉਹਨਾਂ ਚੱਕਰਾਂ ਦਾ, ਉਹ ਤੀਜੀ ਭੁਜਾ ਤੇ ਸਥਿਤ ਹੋਏਗੀ। ਠੀਕ ਹੈ। ਹੁਣ ਜਿਹੜੇ ਅਸੀਂ ਦੇਖੋ, ਇਹ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦਾ ਤੇ ਮੈਂ ਇਹ ਰੰਗ ਵੀ ਅਲੱਗ-ਅਲੱਗ ਦੇ ਦਿੱਤੇ ਨੇ ਤਾਂ ਕਿ ਤੁਹਾਨੂੰ ਸਪਸ਼ਟ ਹੋ ਜਾਏ। ਸੋ ABC ਇੱਕ ਤ੍ਰਿਭੁਜ ਹੈ, ABC ਇੱਕ ਤ੍ਰਿਭੁਜ ਹੈ ਜਿਸ ਵਿੱਚ ਭੁਜਾ AB ਛੋਟੇ ਚੱਕਰ ਦੀ, ਭੁਜਾ AB ਇਹ ਛੋਟੇ ਚੱਕਰ ਦਾ ਵਿਆਸ ਹੈ ਅਤੇ ਭੁਜਾ AC ਵੱਡੇ ਚੱਕਰ ਦੀ ਵਿਆਸ ਹੈ। ਅਸੀਂ ਸਿੱਧ ਕਰਨਾ ਹੈ ਕਿ ਕਾਟ ਬਿੰਦੂ D, ਇਹ D ਜਿਹੜਾ ਹੈ, ਤੀਜੀ ਭੁਜਾ BC ਦੇ ਉੱਤੇ ਸਥਿਤ ਹੈ, ਜਾਂ ਦੂਜੇ ਸ਼ਬਦਾਂ ਵਿੱਚ BDC ਇੱਕ ਸਿੱਧੀ ਜਾਂ ਸਰਲ ਰੇਖਾ ਖੰਡ ਹੈ। ਠੀਕ ਹੈ। ਸੋ ਅਸੀਂ ਹੁਣ ਕੀ ਕਰਨਾ ਹੈ? A ਅਤੇ D ਨੂੰ ਜੋੜੋ, A ਅਤੇ D ਨੂੰ ਜੋੜਤਾ ਨੀਲੇ ਰੰਗ ਦੀ। ਠੀਕ ਹੈ। ਅਸੀਂ ਜਾਣਦੇ ਹਾਂ ਕਿ ਅਰਧ ਚੱਕਰ ਦਾ ਕੋਣ ਸਮਕੋਣ ਹੁੰਦਾ ਹੈ। ਹੁਣ ਅਸੀਂ ਜਾਣਦੇ ਹਾਂ ਕਿ ਅਰਧ ਚੱਕਰ ਦਾ ਕੋਣ ਸਮਕੋਣ ਹੁੰਦਾ। ਹੁਣ ਬੱਚਿਓ, ਅਗਰ ਇਹ ਤੁਹਾਡਾ ਵਿਆਸ ਹੈਗਾ ਤੇ ਅਰਧ ਚੱਕਰ ਬਣ ਗਿਆ, ਤੇ ਫਿਰ ਕੋਣ ABD ਜਾਂ ਕੋਣ ADB, ਕੋਣ ADB ਬਰਾਬਰ 90 ਡਿਗਰੀ ਹੋ ਗਿਆ। ਇਸੇ ਤਰ੍ਹਾਂ ਇਸ ਚੱਕਰ ਵਾਸਤੇ AC ਵਿਆਸ ਹੈਗਾ ਤੇ ਕੋਣ ਬਣਿਆ ਹੋਇਆ ਬੜਾ, ਤੇ ਇਹ ਵੀ 90 ਡਿਗਰੀ ਦਾ ਹੋਏਗਾ। ਸੋ ਕੋਣ ADC ਬਰਾਬਰ 90 ਡਿਗਰੀ, ਇਹਨੂੰ ਨੰਬਰ 2 ਦੇ ਦਿੱਤਾ। ਹੁਣ 1 ਅਤੇ 2 ਨੂੰ ਜੋੜ ਕੇ ਕੋਣ ADB ਜਮ੍ਹਾਂ ਕੋਣ ADC ਬਰਾਬਰ 180 ਡਿਗਰੀ, ਭਾਵ ਇਹ ਤੇ ਇਹ ਦੋਨਾਂ ਦਾ ਜੋੜ 180 ਡਿਗਰੀ। ਹੁਣ ਬੱਚਿਓ ਜੇ ਅਗਰ 80 ਡਿਗਰੀ ਹੋਵੇ ਤੇ ਰੇਖੀ ਜੋੜਾ ਬਣ ਗਿਆ, ਤੇ ਹਾਲਾਂਕਿ ਸਿੱਧੀ ਲਾਈਨ ਹੈਗੀ ਹੈ, BDC ਇੱਕ ਸਿੱਧੀ ਰੇਖਾ ਹੈ, ਤੇ BDC ਜੇ ਸਿੱਧੀ ਰੇਖਾ ਹੈ ਤੇ D ਜਿਹੜਾ ਹੈ ਉਹ BC ਦੇ ਉੱਤੇ ਸਥਿਤ ਹੈ। ਠੀਕ ਹੈ। ਭਾਵ ਕੋਣ ADB ਅਤੇ ਕੋਣ ADB ਉਹ ADB ਅਤੇ ADC, ਇੱਥੇ ਬੱਚਿਓ ਥੋੜ੍ਹੀ ਜਿਹੀ ਗਲਤੀ ਹੋ ਗਈ, ਟਾਈਪਿੰਗ ਮਿਸਟੇਕ। ADC, ਕੋਣ ADB, ਕੋਣ ADB ਅਤੇ ADC, ਠੀਕ ਹੈ, ਰੇਖੀ ਜੋੜਾ ਹਨ ਜਾਂ BDC ਇੱਕ ਸਿੱਧਾ ਰੇਖਾ ਖੰਡ ਹੈ ਜਾਂ ਕਾਟ ਬਿੰਦੂ D BC ਤੇ ਸਥਿਤ ਹੈ। ਸੋ ਇੰਨਾ ਸੌਖਾ ਸਵਾਲ ਸੀ ਬੱਚਿਓ, ਦੇਖਣ ਨੂੰ ਬੜਾ ਗੁੰਝਲਦਾਰ ਲੱਗਦਾ ਸੀਗਾ, ਪਰ ਅਸੀਂ ਸਿਰਫ ਸਾਨੂੰ ਇਹ ਸਿਧਾਂਤ ਪਤਾ ਹੋਣਾ ਚਾਹੀਦਾ ਹੈ ਕਿ ਅਰਧ ਚੱਕਰ ਦੇ ਵਿੱਚ ਕੋਣ ਸਮਕੋਣ ਹੁੰਦਾ ਹੈ। ਠੀਕ ਹੈ, ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਵੀ ਬੜਾ ਰੋਚਕ ਹੈ ਬੱਚਿਓ, ਤੇ ਇਹਦੇ ਵਿੱਚ ਵੀ ਕਲਪਨਾ ਵਰਤਣੀ ਪੈਣੀ ਹੈ, ਇਮੇਜਿਨੇਸ਼ਨ ਵਰਤਣੀ ਪੈਣੀ ਹੈ, ਤੇ ਚਿੱਤਰ ਨਹੀਂ ਦੱਸਿਆ ਹੋਇਆ। ਸੋ ਚਿੱਤਰ ਇਹਦੇ ਦੋ ਰੂਪ ਬਣਨਗੇ, ਦੋ ਸੰਭਾਵਨਾ ਹੈਗੀਆਂ। ਠੀਕ ਹੈ, ਸਾਂਝੇ ਕਰਨ AC ਵਾਲੇ ਦੋ ਸਮਕੋਣ ਤ੍ਰਿਭੁਜ ABC ਅਤੇ ADC ਹਨ। ਇਹ ਸਾਂਝਾ ਕਰਨ ਹੈ AC। ਕਰਨ ਦਾ ਮਤਲਬ ਕੀ ਹੁੰਦਾ ਹੈ? ਜੋ 90 ਡਿਗਰੀ ਕੋਣ ਦੇ ਸਨਮੁਖ ਭੁਜਾ ਹੁੰਦੀ ਹੈ AC। ਸੋ ਇੱਕ ਸਮਕੋਣੀ ਤ੍ਰਿਭੁਜ ਇਹ ਵਾਲਾ ਹੋ ਗਿਆ ABC ਤੇ ਇੱਕ ADC। ਸਿੱਧ ਕਰੋ ਕਿ ਕੋਣ CAD, ਕੋਣ CAD ਬਰਾਬਰ ਕੋਣ CBD, CBD ਇਹ ਵਾਲਾ ਹੈ, ਹਾਲੇ ਇਹਨੂੰ ਜੋੜਨਾ ਪਏਗਾ, ਇਹਦੇ ਜੋੜਿਆ ਨਹੀਂ ਹੋਇਆ, ਡੋਟਡ ਲਾਈਨ ਅਸੀਂ ਜੋੜਾਂਗੇ। ਕਹਿੰਦੇ CAD ਬਰਾਬਰ CBD, ਇਹ ਸਿੱਧ ਕਰਨਾ। ਹੁਣ ਬੱਚਿਓ ਇਹ ਦੋ ਸੰਭਾਵਨਾਵਾਂ ਨੇ, ਤ੍ਰਿਭੁਜ ABC ਅਤੇ ADC ਕਰਨ AC ਦੇ ਇੱਕੋ ਪਾਸੇ ਵੀ ਹੋ ਸਕਦੇ ਹਨ ਜਾਂ ਦੋਨੋਂ ਪਾਸੇ ਇੱਕ ਇੱਕ ਕਰਕੇ ਵੀ ਹੋ ਸਕਦੇ ਹਨ। ਸੋ ਇੱਥੇ ਇਹ ਵਾਲੇ ਚਿੱਤਰ ਵਿੱਚ ਦੋਨੋਂ ਤ੍ਰਿਭੁਜ ਇੱਕੋ ਪਾਸੇ ਨੇ, ਇੱਥੇ ਇੱਕ ਤ੍ਰਿਭੁਜ ਉੱਪਰਲੇ ਪਾਸੇ, ਇੱਕ ਤ੍ਰਿਭੁਜ AC ਦੇ ਥੱਲੜੇ ਪਾਸੇ। ਸੋ ਦੋਨੋਂ ਸੰਭਾਵਨਾਵਾਂ ਹੈਗੀਆਂ। ਠੀਕ ਹੈ, ਹੁਣ ਅਸੀਂ ਲਿਖਣਾ, ਅਸੀਂ ਜਾਣਦੇ ਹਾਂ ਕਿ ਅਰਧ ਚੱਕਰ ਦਾ ਕੋਣ ਸਮਕੋਣ ਹੁੰਦਾ ਹੈ, ਭਾਵ AC ਉਸ ਚੱਕਰ ਦਾ ਵਿਆਸ ਹੈ ਜੋ ਕਿ ਸ਼ਿਖਰਾਂ B ਅਤੇ D ਚੋਂ ਲੰਘੇਗਾ। ਇਹ ਬੱਚੋ ਯਾਦ ਰੱਖਣਾ ਹਮੇਸ਼ਾ, ਜੇ AC ਜਿਹੜਾ ਕਰਨ ਹੈ, ਜੇ ਉਹਨੂੰ ਅਸੀਂ ਵਿਆਸ ਮੰਨ ਲਈਏ ਤੇ ਅਰਧ ਵਿਆਸ ਇਹਦੇ ਕੇਂਦਰ ਬਿੰਦੂ ਤੋਂ ਅਸੀਂ ਇੱਥੇ ਸ਼ਿਖਰ ਤੇ ਰੱਖ ਕੇ ਉਹ ਖਿੱਚੀਏ, ਆਪਣਾ ਚੱਕਰ ਖਿੱਚੀਏ, ਤੇ ਚੱਕਰ ਸ਼ਿਖਰਾਂ ਤੋਂ ਲੰਘ ਕੇ ਜਾਏਗਾ। ਸੋ ਸ਼ਿਖਰਾਂ B ਅਤੇ D ਚੋਂ ਲੰਘੇਗਾ। ਸੋ AC ਨੂੰ ਵਿਆਸ ਲੈ ਕੇ ਚੱਕਰ ਖਿੱਚੋ, B ਅਤੇ D ਨੂੰ ਜੋੜੋ। ਇਹ ਬਣ ਗਿਆ ਚੱਕਰ। ਦੇਖੋ ਬੱਚਾ, ਇੱਕ ਇਹ ਚੱਕਰ ਬਣ ਗਿਆ ਤੇ ਇੱਕ ਇਹ ਚੱਕਰ ਬਣ ਗਿਆ, ਤੇ B ਔਰ D ਨੂੰ ਅਸੀਂ ਜੋੜ ਦਿੱਤਾ। ਅਸੀਂ ਸਿੱਧ ਕਰਨਾ ਹੈ ਕਿ ਕੋਣ CAD, ਕੋਣ CAD ਅਤੇ CBD ਇਹ ਬਰਾਬਰ ਹਨ, ਮਤਲਬ CAD ਅਤੇ CBD। ਹੁਣ ਅਸੀਂ ਜਾਣਦੇ ਹਾਂ ਕਿ ਇੱਕ ਹੀ ਚੱਕਰ ਖੰਡ ਦੇ ਕੋਣ ਬਰਾਬਰ ਹੁੰਦੇ ਹਨ।
ਹੁਣ ਕੋਣ CAD ਅਤੇ ਕੋਣ CBD ਜੀਵਾ CD ਦੁਆਰਾ ਬਣਾਏ ਕੋਣ ਹਨ। ਇਹ ਦੇਖੋ, ਇਹ CD ਹੈਗੀ ਹੈ ਜੀਵਾ, ਇੱਕ CBD, ਇਹ CBD ਦਾ ਬਣ ਰਿਹਾ ਤੇ ਇੱਕ CAD ਬਣ ਰਿਹਾ। ਸੋ ਹੁਣ CAD ਅਤੇ CBD ਜੀਵਾ CD ਦੁਆਰਾ ਬਣਾਏ ਇੱਕ ਹੀ ਚੱਕਰ ਖੰਡ ਦੇ ਕੋਣ ਹਨ ਅਤੇ ਉਹ ਬਰਾਬਰ ਹੋਣਗੇ, ਇਸ ਲਈ ਕੋਣ CAD ਬਰਾਬਰ ਕੋਣ CBD। ਇੰਨਾ ਸੌਖਾ। ਜੇ ਸਾਨੂੰ ਸਿਧਾਂਤ ਦਾ ਪਤਾ ਹੈ ਤੇ ਅਸੀਂ ਚਿੱਤਰ ਠੀਕ ਢੰਗ ਨਾਲ ਬਣਾ ਲੈਂਦੇ ਹਾਂ ਤੇ ਸਵਾਲ ਬਿਲਕੁਲ ਠੀਕ ਠਾਕ ਹੋਏਗਾ ਤੇ ਪੂਰੇ ਬਟਾ ਪੂਰੇ ਨੰਬਰ ਵਿੱਚ ਮਿਲਣਗੇ। ਆਓ ਹੁਣ ਆਖਰੀ ਸਵਾਲ ਦੇਖੀਏ। ਆਖਰੀ ਸਵਾਲ ਵੀ ਬੜਾ ਮਜ਼ੇਦਾਰ ਹੈ। ਸਿੱਧ ਕਰੋ ਕਿ ਚੱਕਰੀ ਸਮਾਂਤਰ ਚਤੁਰਭੁਜ ਇੱਕ ਆਇਤ ਹੁੰਦਾ ਹੈ। ਹੁਣ ਬੱਚਿਓ ਦੇਖੋ, ਇੱਥੇ ਗੱਲ ਹੈਗੀ ਇੱਕ ਚੱਕਰੀ ਚਤੁਰਭੁਜ ਦੀ ਤੇ ਆਇਤ ਦੀ। ਹੁਣ ਸਾਨੂੰ ਚੱਕਰੀ ਚਤੁਰਭੁਜ ਦੇ ਵੀ ਗੁਣ ਦਾ ਪਤਾ ਹੋਣਾ ਚਾਹੀਦਾ ਹੈ ਤੇ ਆਇਤ ਦੇ ਗੁਣ ਦਾ ਵੀ ਪਤਾ ਹੋਣਾ ਚਾਹੀਦਾ ਹੈ ਤੇ ਸਮਾਂਤਰ ਚਤੁਰਭੁਜ ਦੇ ਗੁਣਾਂ ਦਾ ਵੀ ਪਤਾ ਹੋਣਾ ਚਾਹੀਦਾ ਹੈ। ਅਸੀਂ ਜਾਣਦੇ ਹਾਂ ਜੇ ਸਮਾਂਤਰ ਚਤੁਰਭੁਜ ਦੇ ਵਿੱਚ ਇੱਕ ਕੋਣ ਵੀ ਕੋਈ 90 ਡਿਗਰੀ ਦਾ ਹੋ ਜਾਏ ਤੇ ਫਿਰ ਉਸ ਸਮਾਂਤਰ ਚਤੁਰਭੁਜ ਨੂੰ ਆਇਤ ਕਹਿੰਦੇ ਨੇ। ਇਹ ਗੱਲ ਤੇ ਇਹ ਸਾਨੂੰ ਪਤਾ ਹੋਣੀ ਚਾਹੀਦੀ ਹੈ। ਦੂਜੀ ਗੱਲ, ਕਿਸੇ ਵੀ ਚੱਕਰੀ ਚਤੁਰਭੁਜ ਦੇ ਸਨਮੁਖ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਸੋ ਇਹ ਦੋਨੋਂ ਗੁਣਾਂ ਨੂੰ ਵਰਤ ਕੇ ਅਸੀਂ ਇਹ ਸਵਾਲ ਕਰਾਂਗੇ। ਇਹ ਦੇਖੋ, ਇਹ ਅਸੀਂ ਬਣਾ ਲਿਆ ਇੱਕ ਚੱਕਰ ਤੇ ਉਹਦੇ ਵਿੱਚ ਅਸੀਂ ਬਣਾ ਲਿਆ ਇੱਕ ਸਮਾਂਤਰ ਚਤੁਰਭੁਜ। ਤੇ ABCD ਇੱਕ ਚੱਕਰੀ ਸਮਾਂਤਰ ਚਤੁਰਭੁਜ ਹੈ, ਚੱਕਰੀ ਸਮਾਂਤਰ ਚਤੁਰਭੁਜ ਹੈ। ਅਸੀਂ ਜਾਣਦੇ ਹਾਂ ਕਿ ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਇਹ ਸਾਨੂੰ ਪਤਾ ਹੋਣਾ ਚਾਹੀਦਾ, ਸਮਾਂਤਰ ਚਤੁਰਭੁਜ ਦੇ ਗੁਣ ਹੁੰਦੇ ਨੇ। ਸੋ ਕੋਣ A ਬਰਾਬਰ ਕੋਣ C, ਇਹਨੂੰ ਨੰਬਰ ਦੇ ਦਿੱਤਾ 1। ਨਾਲੇ ਚੱਕਰੀ ਚਤੁਰਭੁਜ ਦੇ ਸਨਮੁਖ ਕੋਣ ਸੰਪੂਰਕ ਹੁੰਦੇ ਹਨ। ਸੋ A ਜਮਾ C 180 degree, ਕੋਣ A ਜਮਾ ਕੋਣ C ਬਰਾਬਰ ਹੋ ਗਿਆ 180 ਡਿਗਰੀ। ਹੁਣ ਬੱਚਿਓ ਜੇ A C ਦੇ ਬਰਾਬਰ ਹੈ ਤੇ A ਜਮਾ C 180 degree ਹੈ ਤੇ ਫਿਰ ਇਹ ਜੇ ਦੋਨੋਂ ਬਰਾਬਰ ਨੇ ਤੇ ਫਿਰ 90 ਜਮਾ 90 ਤਾਂ ਹੀ ਹੋਏਗਾ, ਤਾਂ ਹੀ 180 ਹੋਏਗਾ। ਸੋ 1 ਅਤੇ 2 ਤੋਂ ਪ੍ਰਾਪਤ ਹੁੰਦਾ ਹੈ ਕੋਣ A ਬਰਾਬਰ ਕੋਣ C ਬਰਾਬਰ 90 ਡਿਗਰੀ। ਇਸੇ ਤਰ੍ਹਾਂ ਕੋਣ B ਬਰਾਬਰ ਕੋਣ D ਬਰਾਬਰ 90 ਡਿਗਰੀ। ਪਰ ਸਾਨੂੰ ਉਹ ਸਿੱਧ ਕਰਨ ਦੀ ਲੋੜ ਨਹੀਂ। ਸਮਾਂਤਰ ਚਤੁਰਭੁਜ ਦੇ ਵਿੱਚ ਜੇ ਸਿਰਫ ਇੱਕ ਕੋਣ ਸਿੱਧ ਕਰ ਦਿੱਤਾ ਜਾਵੇ ਕਿ 90 ਡਿਗਰੀ ਹੈ ਤੇ ਬਾਕੀ ਦੇ ਤਿੰਨੋਂ ਕੋਣ ਆਪਣੇ ਆਪ ਹੀ 90 ਡਿਗਰੀ ਦੇ ਹੋ ਜਾਂਦੇ ਹਨ ਜੇ ਉਹ ਸਮਾਂਤਰ ਚਤੁਰਭੁਜ ਹੈ। ਸੋ ਅਸੀਂ ਜਾਣਦੇ ਹਾਂ ਕਿ ਜੇਕਰ ਕਿਸੇ ਸਮਾਂਤਰ ਚਤੁਰਭੁਜ ਦਾ ਇੱਕ ਕੋਣ ਸਮਕੋਣ ਹੋਵੇ ਤਾਂ ਉਹ ਆਇਤ ਹੁੰਦਾ ਹੈ। ਇਸ ਤਰ੍ਹਾਂ ABCD ਇੱਕ ਆਇਤ ਹੈ। ਸੋ ਬੱਚਿਓ, ਬੜੇ ਹੀ ਰੋਚਕ ਤੇ ਬੜੇ ਹੀ ਵਧੀਆ ਸਵਾਲ ਸੀਗੇ। ਦੇਖਣ ਨੂੰ, ਪੜ੍ਹਨ ਨੂੰ ਓਪਰੀ ਨਜ਼ਰੇ ਲੱਗਦੇ ਸੀ ਕਿ ਬੜੇ ਔਖੇ ਹੋਣਗੇ, ਪਰ ਤੁਸੀਂ ਦੇਖਿਆ ਬੱਚਿਓ, ਇਹ ਤਿੰਨੋਂ ਹੀ ਸਵਾਲ ਬੜੇ ਹੀ ਸੌਖੇ ਸੀਗੇ। ਪਰ ਤਾਂ ਇਹ ਜੇ ਅਸੀਂ ਘੱਟ ਤੋਂ ਘੱਟ ਇੱਕ ਦੋ ਵਾਰ, ਤਿੰਨ ਵਾਰ ਇਹਨਾਂ ਦਾ ਅਭਿਆਸ ਜ਼ਰੂਰ ਕਰੀਏ, ਜਿਹੜੇ ਸਿਧਾਂਤ ਹੈਗੇ ਨੇ ਗਣਿਤ ਦੇ, ਉਹ ਅਸੀਂ ਆਪਣੇ ਦਿਮਾਗ ਵਿੱਚ ਉਹਨਾਂ ਨੂੰ ਚੇਤੇ ਕਰਕੇ ਰੱਖੀਏ। ਸੋ ਬੱਚਿਓ, ਇਸ ਵੀਡੀਓ ਦੇ ਨਾਲ ਤੁਹਾਡਾ ਇਹ ਵਾਲਾ ਅਭਿਆਸ ਵੀ ਸਮਾਪਤ ਹੁੰਦਾ ਹੈ ਤੇ ਨਾਲ ਇਹ ਵਾਲਾ ਅਧਿਆਇ ਵੀ ਸਮਾਪਤ ਹੁੰਦਾ ਹੈ। ਚੱਕਰ ਦਾ ਅਧਿਆਇ, ਚੱਕਰ ਵਿੱਚ ਇਹ 9.3 ਤੱਕ ਐਕਸਰਸਾਈਜ਼ਾਂ ਸੀਗੀਆਂ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।